ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ 6 ਨਗ ਆ, ਜਿਨ੍ਹਾਂ 'ਚੋਂ 3 ਸੂਏ ਸਵਾਏ ਆ, 3 ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
77176052।
ਠੀਕ ਆ ਬਾਈ, ਇੱਕ ਨੰਬਰ ਸੂਏ ਸਵਾਏ ਨਗ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਤਾਂ ਯਾਰ ਵੀਰੇ ਜੀਹਤੋਂ ਲੈਂਦੇ ਅਗਲਾ ਤਾਂ ਦੂਜਾ ਕਹਿ ਦਿੰਦਾ ਹਨਾ।
ਠੀਕ ਹੈ, ਜਿਹੜਾ ਮਰਜ਼ੀ ਮੰਨ ਲਓ।
ਜਿਹੜਾ ਮਰਜ਼ੀ ਮੰਨ ਲਓ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਏ 5-4 ਮਿੰਟ ਬਾਹਲੇ।
ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਇਹਦੇ।
ਵੱਛੀ ਵੱਡੀ ਟੌਪ ਦੀ ਹੈ ਜੀ। ਠੀਕ ਹੈ ਜੀ। ਕੱਢਿਆ ਥੋੜਾ ਘਣਾ ਬੌਲਾ ਜੀ?
ਵੀਰੇ ਸੂਈ ਨੂੰ ਮਿੰਟ ਹੀ 5 ਐਵੇਂ ਆਪਾਂ ਝੂਠ ਮਾਰੀ ਜਾਈਏ।
ਪੰਜ ਹੀ ਹੋਇਆ ਜੀ। ਠੀਕ ਹੈ, ਜੇਰ ਪੈਣੀ ਹਜੇ ਬਾਕੀ ਆ, ਬਾਕੀ ਚੈੱਕ ਕਰ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਥਣਾਂ ਦੀ ਡਨ ਆ ਵੀਰੇ ਜਮਾ?
ਥਣਾਂ ਦੀ ਜਮਾ ਓਕੇ ਹੈ ਵੀਰੇ।
ਠੀਕ ਹੈ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਯਾਰ ਅਗਲਾ ਜੀਹਤੋਂ ਲਈ ਆ ਉਹ ਤਾਂ 20 22 ਦੱਸਦਾ, 18 ਕਿਲੋ ਮੰਨ ਕੇ ਲਈਏ ਵੀ ਇੰਨਾ ਦੇਊਗੀ ਤਾਂ। ਕੱਦ ਦੇ ਹਿਸਾਬ ਨਾਲ ਇਹ ਦੋ ਘੱਟ 60 ਦੀ, ਭਲਾ ਮੁੱਲ ਅਗਲਾ ਜਿੰਨਾ ਮਰਜ਼ੀ ਕਰਾਈ ਜਾਵੇ।
ਕੀ ਡਿਮਾਂਡ ਆ ਜੀ ਇਹਦੀ? ਮਾਣ ਤਾਣ ਵਿੱਚ?
ਮਾੜਾ ਮੋਟਾ ਕਰ ਦਿਆਂਗੇ।
ਕਿੰਨਾ ਕੁ ਕਰ ਦੇਂਗਾ?
57 ਦੀ ਦੇਵਾਂਗੇ ਵੀਰੇ ਯਾਰ।
ਠੀਕ ਹੈ ਜੀ, 57,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਤਾਜੀ ਸੂਈ ਆ, ਮਗਰ ਟੌਪ ਦੀ ਵੱਛੀ ਆ ਜੀ। ਬਸ 5 ਕੁ ਮਿੰਟ ਹੀ ਸਮਾਂ ਹੋਇਆ ਹਜੇ ਸੂਈ ਨੂੰ ਜੀ। 2 ਨੰਬਰ ਵੀਰੇ ਡੱਬੀ, ਸੂਆ ਕਿੰਨਵਾਂ ਜੀ?
ਇਹ ਵੀਰੇ ਯਾਰ ਸੂਆ ਤਾਂ ਤੂੰ ਛੱਡ ਹੀ ਦੇ, ਅਗਲਾ ਤਾਂ ਦੂਜੇ ਕਹਿ ਦਿੰਦਾ।
ਚਲੋ ਸਮਾਂ ਕਿੰਨਾ ਲੈਂਦੀ ਹੈ, ਛੱਡੋ ਸੂਆ ਜੀ।
ਇਹ ਤਿਆਰੀਆਂ 'ਚ ਹੀ ਆ, 2-4 ਦਿਨ ਹੀ ਬਾਹਲੇ ਨੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾ ਓਕੇ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਤਿਆਰੀਆਂ 'ਚ ਹੀ ਆ। ਬਾਈ ਕਹਿੰਦਾ ਵੱਧ ਤੋਂ ਵੱਧ 1-2 ਦਿਨ ਹੀ ਲਊਗੀ। ਕੁਆਲਿਟੀ ਬਾਈ ਚੰਗੀ, ਰੰਗ ਪ੍ਰਿੰਟ ਚੰਗਾ, ਬਾਕੀ ਥਣਾਂ ਦਾ ਸਾਈਜ਼ ਸੋਹਣਾ, ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਬਾਲਟਲਾਂ ਹਵਾਨੇ 'ਚ ਪਈਆਂ ਨੇ ਜੀ ਸਾਰੀਆਂ ਬਾਲਟਲਾਂ, ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ ਆ। ਬਾਕੀ ਹਵਾਨਾ ਚੈੱਕ ਕਰ ਲਓ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹ 57 ਦੀ ਦੇ ਦਿਆਂਗੇ ਵੀਰੇ।
ਠੀਕ ਹੈ, ਇਹ ਵੀ ਬਾਈ ਕਹਿੰਦਾ 57 ਦੀ ਦੇ ਦਾਂਗੇ ਜੀ। ਜੋੜਾ ਲੈ ਜੂ ਤਾਂ ਮਾਣ ਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਅੱਗੇ ਵੀਰੇ 3 ਨੰਬਰ ਜਰਸੀ, ਸੂਆ ਕਿੰਨਵਾਂ ਜੀ ਇਹਦਾ?
ਸੂਆ ਤਾਂ ਵੀਰੇ ਯਾਰ ਅਗਲਾ ਤੈਨੂੰ ਮੈਂ ਕਹੀ ਜਾਂਦਾ, ਹਾਂ ਕਹਿ ਦਿੰਦਾ ਤੂੰ।
ਚਲੋ ਸੂਆ ਛੱਡੋ ਜੀ, ਕਦੋਂ ਸੂਈ ਹੈ ਜੀ ਇਹ?
ਇਹ ਸੂਈ ਆ ਵੀਰੇ ਤਾਜੀ ਕੱਲ ਦੀ।
ਬੱਚਾ ਕੀ ਹੈ ਜੀ?
ਮਗਰ ਵੀਰੇ ਇਹਦੇ ਵੱਛਾ।
ਠੀਕ ਹੈ ਜੀ, ਇਹ ਡਨ ਹੈ ਜੀ?
ਜੇਰ ਓਕੇ ਆ ਵੀਰੇ।
ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਹੁਣ ਹੈਗਾ 9 ਕਿਲੋ ਤਿਆਰ ਜਮਾਂ, ਜਿਹੜਾ ਚਵਾ ਦੇਣਾ ਆਪਾਂ ਤਾਂ ਹੋਊ ਠਾਂ ਨਹੀਂ।
9 ਕਿਲੋ ਜੋਕ ਕੇ ਲੈ ਜੇ।
ਹਾਂ ਹਾਂ ਹਾਂ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਜਮਾ ਓਕੇ ਆ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦੀ ਵੀਰੇ। ਕੱਲ ਦੀ ਸੂਈ ਹੈ ਜੀ, ਇਹ ਜਰਸੀ ਆ ਜਾਂਦੀ ਕਰਮ ਵਾਲੀ। 9 ਕਿਲੋ ਬੋਲਾ ਨੈਟ ਤਿਆਰ ਆ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਕੁਆਲਿਟੀ ਇਹਦੀ ਵੀ ਚੰਗੀ ਹੈ ਜੀ। ਚਾਰ ਹੀ ਥਣ ਆ, ਫੋਟ ਸ਼ਾਂਕ ਕੋਈ ਵੀ ਨਹੀਂ ਜੀ ਇਹਦੇ।
9 ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜਿਓ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਜੇਰ ਦੀ ਬਾਈ ਕਹਿੰਦਾ ਡਨ ਆ। ਬੱਚਾ ਮਗਰ ਵੱਛਾ ਤੇ ਡਿਮਾਂਡ ਵੀਰੇ ਇਹਦੀ?
ਇਹ 53 ਦੀ ਦੇਵਾਂਗੇ ਵੀਰੇ।
ਠੀਕ ਹੈ ਜੀ, ਇਹ ਬਾਈ ਕਹਿੰਦਾ 53,000 ਦੀ ਦੇ ਦਾਂਗੇ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਆ ਗਈ ਹੈ ਜੀ 4 ਨੰਬਰ। 4 ਨੰਬਰ ਦਾ ਸੂਆ ਕਿੰਨਾ? ਸੂਆ ਤਾਂ ਚਲੋ ਛੱਡੋ ਜੀ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਦੀ ਸੂਈ ਹੈ।
ਠੀਕ ਹੈ, ਬੱਚਾ ਕੀ ਹੈ ਜੀ?
ਮਗਰ ਵੀਰੇ ਇਹਦੇ ਵੱਛੀ ਹੈ।
ਇਹਦੇ ਵੀ ਮਗਰ ਵੱਛੀ, ਵੱਛੀ ਸੋਹਣੀ ਹੈ, ਜਰਸੀ ਚ ਆ ਜਾਂਦੀ ਜੀ ਵੱਛੀ।
ਹਾਂ ਜੀ,
ਕਿੰਨਾ ਬੋਲਾ ਤਿਆਰ ਆ ਜੀ?
ਹਾਂ ਜੀ। ਬੋਲਾ ਯਾਰ ਵੀਰੇ ਇਹਦੇ ਥੱਲੇ ਵੀ ਹੈਗਾ 9 ਕਿਲੋ 10।
ਜੇਰ ਦੀ ਡਨ ਆ ਜੀ।
ਜੇਰ ਦੀ ਓਕੇ ਜਮਾ ਵੀਰੇ।
ਠੀਕ ਹੈ ਜੀ, ਕੱਲ ਦੀ ਸੂਈ ਹੈ ਜੀ, 9 ਤੋਂ 10 ਕਿਲੋ ਨੈਟ ਬੋਲਾ ਤਿਆਰ ਆ ਜੀ। ਬੱਚਾ ਇਹਦੇ ਮਗਰ ਵੀ ਵੱਛੀ ਆ, ਰੰਗ ਪ੍ਰਿੰਟ ਇਹਦਾ ਵੀ ਚੰਗਾ, ਵਜਨ ਵਾਲੀ ਆ ਜੀ, ਤਿਆਰੀ ਸੋਹਣੀ ਆ, ਥਣ ਮੋਟਾ ਲੱਗਿਆ ਵਾ, ਚੈੱਕ ਕਰ ਸਕਦੇ। ਠੰਡੀ ਸੀਲ ਪੂਰੀ ਆ ਵੀਰੇ?
ਠੰਡੀ ਸੀਲ ਫੁੱਲ ਆ ਵੀਰੇ।
ਠੀਕ ਹੈ, ਸੋਹਣਾ ਮੋਟਾ ਥਣ ਆ ਜੀ, ਠੰਡੀ ਸੀਲ ਵੀ ਪੂਰੀ ਆ, ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ। ਬੱਚਾ ਤੁਹਾਨੂੰ ਨਾਲ ਮਗਰ ਵੱਛੀ ਮਿਲ ਜਾਣੀ ਆ ਜੀ। ਇਹਦੀ ਡਿਮਾਂਡ ਜੀ?
ਇਹ ਵੀਰੇ 58,000 ਦੀ ਦੇਵਾਂਗੇ, ਮੁੱਲ ਅਗਲਾ ਆਪਣਾ 65 ਕਰਾ ਲੈ।
ਠੀਕ ਆ ਜੀ, ਅੱਜ ਸਾਰੇ ਏਡੇ ਏਡੇ ਮੁੱਲ ਹੀ ਤੇ ਆਫਰ ਕਿਹੜੀ ਚੋਂ ਕਰਨਾ ਵੀਰੇ?
ਆਫਰ ਵੀ ਦੇ ਦਿਆਂਗੇ ਕੋਈ ਨੀ।
ਠੀਕ ਆ ਜੀ, ਇਹ ਬਾਈ ਕਹਿੰਦਾ 58,000 ਦੀ ਦੇ ਦਾਂਗੇ। ਵੀ ਸਾਫ ਆ ਜੀ, ਵੱਡੀ ਆ ਗਾਈ, ਬਾਕੀ ਵਜਨ ਵਾਲੀ ਆ।
ਗਾਈਆਂ ਵੀ ਚੰਗੀਆਂ ਵੀਰੇ ਯਾਰ, ਐਵੇਂ ਤੈਨੂੰ ਲਾਲੇ ਨਹੀਂ। ਹਾਂ ਹਾਂ,
ਹਵਾਨਾ ਚੈੱਕ ਕਰ ਲਓ। ਫਾਇਦਾ ਇਹਦਾ ਇਹ ਹੋ ਜਾਣਾ ਕਿ ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ ਜੀ, ਫੈਟ ਆਊ ਚੰਗੀ। ਅੱਗੇ ਵੀਰੇ ਆ ਗਈ 5 ਨੰਬਰ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਤਿਆਰੀਆਂ 'ਚ ਹੀ ਆ ਜੀ।
ਠੀਕ ਹੈ ਜੀ, ਇੱਕ ਅੱਧਾ ਦਿਨ ਹੀ ਲਊਗੀ ਜੀ।
ਹਾਂ, ਓਕੇ ਜਮਾ।
ਇਹ ਵੀ ਥਣਾਂ ਦੀ ਡਨ ਆ ਵੀਰੇ, ਤੋਰ ਦੀ ਨਾਲ ਦੀ ਨਾਲ ਤਿਆਰੀਆਂ ਚ ਹੀ ਆ। ਬਾਈ ਦੱਸਦਾ ਕਿ ਇੱਕ ਦੋ ਦਿਨ ਹੀ ਲਊਗੀ। ਥਣਾਂ ਦੀ ਡਨ ਆ, ਗੁਲਾਬੀ ਥਣ ਆ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ ਇਹ?
ਯਾਰ ਜੀ ਤੋਂ ਲਈ ਉਹਨੇ ਤਾਂ 17 18 ਕਿਲੋ ਦੱਸਿਆ, ਆਪਾਂ 16 ਮੰਨ ਕੇ ਲਈਏ, 10 ਕਿਲੋ ਡੰਗ ਦਾ ਦੇ।
ਠੀਕ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਜੀ ਇਹਦੀ?
ਇਹ ਦੇ ਦਿਆਂਗੇ ਵੀਰੇ ਆਪਾਂ 47,000 ਦੀ।
ਠੀਕ ਹੈ ਜੀ, ਇਹ ਬਾਈ ਕਹਿੰਦਾ 47,000 ਦੀ ਦੇ ਦਾਂਗੇ। ਅੱਗੇ 6 ਨੰਬਰ ਜੀ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀਰੇ 5-4 ਦੇਣੀ ਬਾਹਲੀ ਨਹੀਂ।
5 ਤੋਂ 4 ਦਿਨ ਲੈ ਜਾਓ ਜੀ।
ਹਾਂ ਜੀ।
ਠੀਕ ਹੈ, ਕਿੰਨਾ ਪਾਜੂ ਵੀਰੇ?
ਇਹ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ 15 ਕਿਲੋ ਦੁੱਧ।
ਇਹਦਾ ਛੋਟਾ ਜਿਹਾ ਭਾ?
ਇਹ 39 ਦੀ ਦੇਵਾਂਗੇ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਈਏ। ਇਹਦਾ ਛੋਟਾ ਜਿਹਾ ਭਾ 39,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਜਿਹੜਾ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਮੋੜ ਲਈ ਵੀਰੇ, ਧੰਨਵਾਦ ਜੀ।